ਭਗਵੰਤ ਮਾਨ ਸਰਕਾਰ ਨੇ ਵੱਡਾ ਐਕਸ਼ਨ ਲਿਆ ਤੇ ਜ਼ਿਲ੍ਹਾ ਪੁਲਿਸ ਮੁਖੀ ਨੂੰ, ਐਸਐਸਪੀ ਨੂੰ ਸਸਪੈਂਡ ਕਰ ਦਿੱਤਾ ਗਿਆ ਹੈ। ਜ਼ਿਲ੍ਹਾ ਪੁਲਿਸ ਮੁਖੀ ਨੂੰ ਕਿਉਂ ਸਸਪੈਂਡ ਕੀਤਾ ਹੈ, ਕਾਰਨ ਬਹੁਤ ਵੱਡਾ ਹੈ। ਪੂਰੀ ਖਬਰ ਤੁਹਾਨੂੰ ਅੱਗੇ ਦੱਸਦੇ ਹਾਂ। ਅੱਜ ਇਸ ਵਕਤ ਤੱਕ ਦੀਆਂ ਚਾਰ ਵੱਡੀਆਂ ਖਬਰਾਂ ਨੇ, ਚਾਰਾਂ ਦੀ ਜਾਣਕਾਰੀ ਦਿੰਦੇ ਹਾਂ। ਤੁਸੀਂ ਵੀ ਆਪਣਾ ਕੀਮਤੀ ਵਿਚਾਰ, ਆਪਣਾ ਕਮੈਂਟ ਹਰ ਖਬਰ ਬਾਰੇ ਲਿਖਿਓ ਤੇ ਜੇਕਰ ਅਜੇ ਤੱਕ ਆਪਣੇ ਚੈਨਲ ਨੂੰ ਸਬਸਕ੍ਰਾਈਬ ਤੇ ਫੋਲੋ ਨਹੀਂ ਕੀਤਾ ਤਾਂ ਕਿਰਪਾ ਕਰਕੇ ਸਬਸਕ੍ਰਾਈਬ ਕਰਕੇ ਬੈਲ ਵਾਲਾ ਬਟਨ ਦਬਾ ਦਿਓ ਤਾਂ ਕਿ ਤੁਹਾਡੇ ਕੋਲ ਵੱਡੇ ਮੁੱਦਿਆਂ ਦੀ ਜਾਣਕਾਰੀ ਸਭ ਤੋਂ ਪਹਿਲਾਂ ਪਹੁੰਚਦੀ ਰਹੇ। ਪਹਿਲੀ ਵੱਡੀ ਖਬਰ ਹੈ, ਭਗਵੰਤ ਮਾਨ ਸਰਕਾਰ ਨੇ ਅੰਮ੍ਰਿਤਸਰ ਦਿਹਾਤੀ ਦੇ ਐਸਐਸਪੀ, ਜ਼ਿਲ੍ਹਾ ਪੁਲਿਸ ਮੁਖੀ ਨੂੰ ਸਸਪੈਂਡ ਕਰ ਦਿੱਤਾ ਹੈ, ਮੁਅੱਤਲ ਕਰ ਦਿੱਤਾ ਹੈ। ਤੇ ਇਹ ਐਕਸ਼ਨ ਕਿਉਂ ਲਿਆ ਗਿਆ ਹੈ? ਭਗਵੰਤ ਮਾਨ ਸਰਕਾਰ ਦਾ ਕਹਿਣਾ ਹੈ ਕਿ ਇਹ ਐਸਐਸਪੀ ਗੈਂਗਸਟਰਾਂ ਤੇ ਕਾਰਵਾਈ ਕਰਨ ਦੇ ਵਿੱਚ ਨਾਕਾਮ ਸਾਬਤ ਹੋ ਰਹੇ ਸੀ, ਫੇਲ ਸਾਬਤ ਹੋ ਰਹੇ ਸੀ ਤੇ ਗੈਂਗਸਟਰਾਂ ਤੇ ਕਾਰਵਾਈ ਨਾ ਕਰਨ ਕਰਕੇ ਇਸ ਐਸਐਸਪੀ ਦੇ ਉੱਪਰ ਐਕਸ਼ਨ ਲਿਆ ਗਿਆ। ਪਰ ਇਹਦੇ ਨਾਲ ਕਈ ਸਾਰੇ ਵੱਡੇ ਸਵਾਲ ਪੈਦਾ ਹੋ ਗਏ ਨੇ। ਕਈ ਸਾਰੀਆਂ ਵਿਰੋਧੀ ਪਾਰਟੀਆਂ ਉਹ ਕਹਿ ਰਹੀਆਂ ਨੇ ਕਿ ਤਰਨ ਤਾਰਨ ਚੋਣਾਂ ਦੇ ਮਾਮਲੇ ਨਾਲ ਜੋੜ ਕੇ ਇਸ ਨੂੰ ਵੇਖਿਆ ਜਾ ਰਿਹਾ ਹੈ। ਪਿਛਲੇ ਦਿਨੀ ਜਦੋਂ ਤਰਨ ਤਾਰਨ ਦੇ ਵਿੱਚ ਵੋਟਾਂ ਪਈਆਂ ਨੇ, ਜਿਨ੍ਹਾਂ ਦਾ ਨਤੀਜਾ ਕੱਲ ਆਇਆ, ਤਾਂ ਉਦੋਂ ਵੀ ਚੋਣ ਕਮਿਸ਼ਨ ਨੇ ਤਰਨ ਤਾਰਨ ਦੇ ਜਿਹੜੇ ਜ਼ਿਲ੍ਹਾ ਪੁਲਿਸ ਮੁਖੀ ਸੀਗੇ ਡਾਕਟਰ ਗਰੇਵਾਲ, ਉਹਨਾਂ ਨੂੰ ਸਸਪੈਂਡ ਕੀਤਾ ਸੀ, ਮੁਅੱਤਲ ਕੀਤਾ ਸੀ ਤੇ ਨਾਲ ਹੀ ਤਿੰਨ ਹੋਰ ਪੁਲਿਸ ਅਫਸਰ, ਜਿਨ੍ਹਾਂ 'ਚ ਦੋ ਡੀਐਸਪੀ ਤੇ ਇੱਕ ਐਸਐਚਓ, ਉਹਨਾਂ ਤੇ ਕਾਰਵਾਈ ਕੀਤੀ ਗਈ ਸੀ। ਪਰ ਹੁਣ ਭਗਵੰਤ ਮਾਨ ਸਰਕਾਰ ਨੇ ਅੰਮ੍ਰਿਤਸਰ ਦਿਹਾਤੀ ਦੇ ਐਸਐਸਪੀ ਮਨਿੰਦਰ ਸਿੰਘ ਨੂੰ ਸਸਪੈਂਡ ਕੀਤਾ ਹੈ। ਹੁਣ ਜਿਹੜਾ ਪੱਖ ਆ ਰਿਹਾ ਕਿ ਗੈਂਗਸਟਰਾਂ ਤੇ ਕਾਰਵਾਈ ਨਹੀਂ ਹੋ ਰਹੀ ਸੀ ਤਾਂ ਕਰਕੇ ਸਸਪੈਂਡ ਕੀਤਾ ਹੈ, ਇਹਦੇ ਸੰਬੰਧੀ ਬਹੁਤ ਸਵਾਲ ਨੇ। ਪਹਿਲਾ ਸਵਾਲ, ਕੀ ਬਾਕੀ ਪੰਜਾਬ ਦੇ ਵਿੱਚ ਜਿਹੜੇ ਐਸਐਸਪੀ ਜਾਂ ਪੁਲਿਸ ਮੁਖੀ ਨੇ ਉਹ ਪੂਰੇ ਵਧੀਆ ਤਰੀਕੇ ਨਾਲ ਕੰਮ ਕਰ ਰਹੇ ਨੇ? ਕੀ ਉਹਨਾਂ ਨੇ ਗੈਂਗਸਟਰਵਾਦ ਆਪੋ ਆਪਣੇ ਏਰੀਆ 'ਚ ਖਤਮ ਕਰਤਾ? ਕੀ ਨਸ਼ੇ ਖਤਮ ਕਰਤੇ? ਭਗਵੰਤ ਮਾਨ ਸਰਕਾਰ ਨੇ ਅੱਜ ਤੋਂ ਕੁਝ ਮਹੀਨੇ ਪਹਿਲਾਂ ਇਹ ਕਿਹਾ ਸੀਗਾ ਕਿ ਜੇਕਰ ਕਿਸੇ ਵੀ ਜ਼ਿਲ੍ਹੇ 'ਚੋਂ ਜਾਂ ਇਲਾਕੇ 'ਚੋਂ ਨਸ਼ਾ ਫੜਿਆ ਜਾਏਗਾ ਤਾਂ ਉੱਥੇ ਫਿਰ ਥਾਣਾ ਮੁਖੀ ਤੇ ਤੇ ਜ਼ਿਲ੍ਹਾ ਪੁਲਿਸ ਮੁਖੀ ਤੇ ਵੀ ਕਾਰਵਾਈ ਹੋਇਆ ਕਰੇਗੀ। ਪਰ ਪੰਜਾਬ ਪੁੱਛਣਾ ਚਾਹੁੰਦਾ ਹੈ, ਹੁਣ ਤੱਕ ਕਿੰਨੇ ਕੁ ਪੁਲਿਸ ਮੁਖੀ ਹੈ, ਜ਼ਿਲ੍ਹਾ ਪੁਲਿਸ ਮੁਖੀ ਜਾਂ ਥਾਣੇ ਦੇ ਐਸਐਚਓ, ਜਿਨ੍ਹਾਂ ਦੇ ਉੱਪਰ ਕਾਰਵਾਈ ਕੀਤੀ ਗਈ ਹੈ ਵੀ ਉਹਨਾਂ ਨੇ ਨਸ਼ਾ ਤਸਕਰਾਂ ਨੂੰ ਫੜਨ 'ਚ ਨਾਕਾਮੀ ਦਿਖਾਈ ਹੈ? ਇਹ ਵੱਡੇ ਸਵਾਲ ਨੇ। ਪਰ ਅੱਜ ਐਸਐਸਪੀ ਨੂੰ ਸਸਪੈਂਡ ਕੀਤਾ ਗਿਆ, ਇਹਦੇ ਬਾਰੇ ਤੁਸੀਂ ਕੀ ਸੋਚਦੇ ਹੋ? ਤੁਸੀਂ ਆਪਣਾ ਕਮੈਂਟ ਲਿਖਿਓ। ਦੂਜੀ ਵੱਡੀ ਖਬਰ ਹੈ, ਦਿੱਲੀ ਤੋਂ ਬਾਅਦ ਹੁਣ ਜੰਮੂ ਕਸ਼ਮੀਰ ਦੇ ਵਿੱਚ ਵੱਡਾ ਧਮਾਕਾ ਕੀਤਾ ਗਿਆ ਔਰ ਉਸ ਧਮਾਕੇ ਦੇ ਵਿੱਚ ਨੌਂ ਵਿਅਕਤੀਆਂ ਦੀ ਜਾਨ ਚਲੀ ਗਈ ਤੇ ਸਤਾਈ ਦੇ ਕਰੀਬ ਜ਼ਖਮੀ ਹੋਏ ਨੇ। ਪਹਿਲਾਂ ਕੁਝ ਦਿਨ ਪਹਿਲਾਂ ਹੀ ਅਜੇ ਦਿੱਲੀ ਦੇ ਵਿੱਚ ਜਿਹੜਾ ਮੈਟਰੋ ਸਟੇਸ਼ਨ ਹੈ ਉੱਥੇ ਧਮਾਕਾ ਹੋਇਆ ਤੇ ਉੱਥੇ ਵੀ ਹੁਣ ਤੱਕ ਬਾਰਾਂ ਵਿਅਕਤੀਆਂ ਦੀ ਜਾਨ ਚਲੀ ਗਈ ਹੈ ਤੇ ਕਈ ਸਾਰੇ ਹੋਰ ਜ਼ਖਮੀ ਹੋਏ ਨੇ। ਉਸ ਮਾਮਲੇ ਦੇ ਵਿੱਚ ਵੀ ਅੱਜ ਨਵੀਂ ਅਪਡੇਟ ਆਈ ਹੈ। ਪਹਿਲਾਂ ਉਸ ਮਾਮਲੇ ਦੇ ਵਿੱਚ ਹਰਿਆਣਾ ਦੇ ਫਰੀਦਾਬਾਦ ਤੋਂ ਕੁਝ ਡਾਕਟਰ ਫੜੇ ਗਏ, ਜਿਨ੍ਹਾਂ ਡਾਕਟਰਾਂ ਦਾ ਸਬੰਧ ਜੰਮੂ ਕਸ਼ਮੀਰ ਨਾਲ, ਅਨੰਤਨਾਗ ਨਾਲ ਸੰਬੰਧਿਤ ਦੱਸਿਆ ਜਾਂਦਾ ਸੀ। ਉਸ ਤੋਂ ਬਾਅਦ ਅੱਜ ਪੁਲਿਸ ਇਹ ਦਾਅਵਾ ਕਰ ਰਹੀ ਹੈ ਕਿ ਜਿਹੜਾ ਪੰਜਾਬ ਦੇ ਪਠਾਨਕੋਟ ਤੋਂ ਇੱਕ ਹੋਰ ਡਾਕਟਰ ਨੂੰ ਗ੍ਰਿਫਤਾਰ ਕੀਤਾ ਗਿਆ, ਜਿਹਦਾ ਨਾਮ ਡਾਕਟਰ ਰਾਈਸ ਅਹਿਮਦ ਦੱਸਿਆ ਜਾ ਰਿਹਾ ਤੇ ਉਹਨੂੰ ਵੀ ਦਿੱਲੀ ਬੰਬ ਧਮਾਕਿਆਂ ਨਾਲ ਜੋੜ ਕੇ ਹੀ ਦੇਖਿਆ ਜਾ ਰਿਹਾ। ਹੁਣ ਇਹ ਸਾਰਾ ਕੁਝ ਕੀ ਹੋ ਰਿਹਾ ਤੇ ਕਿਉਂ ਹੋ ਰਿਹਾ, ਇਹਦੇ ਉੱਪਰ ਆਉਣ ਵਾਲਾ ਟਾਈਮ ਸੱਚਾਈ ਬਿਆਨ ਕਰੇਗਾ। ਪਰ ਅਗਲੀ ਵੱਡੀ ਖਬਰ ਹੈ ਪੰਜਾਬ ਦੀ ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਦੇ ਸਬੰਧ ਦੇ ਵਿੱਚ ਅੱਜ ਹਾਈ ਕੋਰਟ ਦਾ ਇੱਕ ਨਵਾਂ ਤੇ ਵੱਡਾ ਫੈਸਲਾ ਤੇ ਹੁਕਮ ਸਾਹਮਣੇ ਆਇਆ। ਮਾਮਲਾ ਹਾਈ ਕੋਰਟ 'ਚ ਪਹੁੰਚਿਆ ਹੋਇਆ ਸੀ। ਤੁਹਾਨੂੰ ਪਤਾ ਪੰਜਾਬ ਯੂਨੀਵਰਸਿਟੀ ਬਚਾਉਣ ਦੇ ਲਈ ਉੱਥੇ ਸੈਨੇਟ ਤੇ ਸਿੰਡੀਕੇਟ ਦੀਆਂ ਚੋਣਾਂ ਬਹਾਲ ਕਰਾਉਣ ਦੇ ਲਈ ਮੋਰਚਾ ਲੱਗਾ ਹੋਇਆ, ਪਰ ਅੱਜ ਹਾਈ ਕੋਰਟ ਨੇ ਇੱਕ ਫੈਸਲਾ ਦਿੰਦਿਆਂ ਹੋਇਆ ਇਹ ਕਹਿ ਦਿੱਤਾ ਕਿ ਚੋਣਾਂ ਕਰਾਉਣ ਦੇ ਲਈ ਯੂਨੀਵਰਸਿਟੀ ਦਾ ਅਕਾਦਮਿਕ ਮਾਹੌਲ ਖਰਾਬ ਕਰਨਾ ਇਹ ਠੀਕ ਨਹੀਂਗਾ ਤੇ ਹਾਈ ਕੋਰਟ ਨੇ ਕਿਹਾ ਕਿ ਕਲਾਸਾਂ ਲਾਈਆਂ ਜਾਣ, ਤੁਰੰਤ ਯੂਨੀਵਰਸਿਟੀ ਚਲਾਈ ਜਾਵੇ। ਪਰ ਉਧਰ ਸੰਘਰਸ਼ ਕਰ ਰਹੇ ਜਿਹੜੇ ਵਿਦਿਆਰਥੀ ਨੇ, ਉਹਨਾਂ ਨੇ ਅਠਾਰਾਂ ਨਵੰਬਰ ਨੂੰ ਕਈ ਸਾਰੀਆਂ ਜਥੇਬੰਦੀਆਂ ਦੀ ਮੀਟਿੰਗ ਸੱਦੀ ਹੈ ਤੇ ਵੀਹ ਨਵੰਬਰ ਤੱਕ ਇੱਕ ਨਵਾਂ ਸੰਘਰਸ਼ ਪ੍ਰੋਗਰਾਮ ਦੇਣ ਦਾ ਐਲਾਨ ਉਹਨਾਂ ਨੇ ਕੀਤਾ ਹੋਇਆ ਤੇ ਇਹਦਾ ਅਲਟੀਮੇਟਮ ਜਾਰੀ ਕਰ ਦਿੱਤਾ ਗਿਆ। ਆਉਣ ਵਾਲੇ ਦਿਨਾਂ ਦੇ ਵਿੱਚ ਇਹ ਪੂਰਾ ਮਾਮਲਾ ਕਿੱਧਰ ਨੂੰ ਜਾਂਦਾ ਹੈ, ਇਹ ਆਉਣ ਵਾਲਾ ਟਾਈਮ ਦੱਸੇਗਾ। ਫਿਲਹਾਲ ਪੰਜਾਬ ਯੂਨੀਵਰਸਿਟੀ ਦਾ ਸੰਘਰਸ਼ ਜਿਹੜਾ ਉਹ ਅੱਗੇ ਵਧਦਾ ਹੀ ਦਿਖਾਈ ਦੇ ਰਿਹਾ। ਅਗਲੀ ਵੱਡੀ ਖਬਰ ਇਨਸਾਫ ਮੋਰਚੇ ਨਾਲ ਸੰਬੰਧਿਤ ਹੈ। ਲੰਬੇ ਟਾਈਮ ਤੋਂ ਜਿਹੜੇ ਸਜ਼ਾਵਾਂ ਪੂਰੀਆਂ ਕਰ ਚੁੱਕੇ ਕੈਦੀ ਜਿਹੜੇ ਜੇਲ੍ਹਾਂ 'ਚ ਬੰਦ ਨੇ, ਉਹਨਾਂ ਨੂੰ ਰਿਹਾ ਕਰਾਉਣ ਦੇ ਲਈ ਮੋਰਚਾ ਲੱਗਾ ਹੋਇਆ। ਹੁਣ ਉਹ ਇਨਸਾਫ ਮੋਰਚਾ ਜਦੋਂ ਦਿੱਲੀ ਵੱਲ ਜਾ ਰਿਹਾ ਸੀ ਤਾਂ ਉਹਦੀ ਹਮਾਇਤ ਜਦੋਂ ਕਾਮਰੇਡ ਕਹਾਉਣ ਵਾਲੀਆਂ ਕਿਸਾਨ ਜਥੇਬੰਦੀਆਂ ਵੀ ਕਰ ਰਹੀਆਂ ਸੀ, ਤਾਂ ਜਦੋਂ ਸ਼ੰਭੂ ਮੋਰਚੇ ਤੋਂ ਦਿੱਲੀ ਨੂੰ ਕੂਚ ਕਰਨ ਦਾ ਵਕਤ ਆਇਆ ਤਾਂ ਉੱਥੇ ਰੋਕ ਲਿਆ ਗਿਆ। ਭਾਰੀ ਪੁਲਿਸ ਬਲ ਲਗਾ ਕੇ, ਬੈਰੀਕੇਡਿੰਗ ਕਰਕੇ, ਜਿਵੇਂ ਕਿਸਾਨਾਂ ਨੂੰ ਰੋਕਿਆ ਸੀ ਐਨ ਉਸੇ ਤਰ੍ਹਾਂ ਉੱਥੇ ਰੋਕ ਲਿਆ ਗਿਆ। ਉਸ ਤੋਂ ਬਾਅਦ ਵੱਡੇ ਸਵਾਲ ਕੇਂਦਰ ਸਰਕਾਰ ਦੀ ਮਨਸ਼ਾ ਦੇ ਉੱਪਰ ਉੱਠੇ ਨੇ। ਅਗਲੀ ਵੱਡੀ ਖਬਰ ਅਮਰੀਕਾ ਦੇ ਕੈਲੀਫੋਰਨੀਆ ਤੋਂ ਆ ਰਹੀ ਹੈ। ਕੈਲੀਫੋਰਨੀਆ ਦੇ ਵਿੱਚ ਸਤਾਰਾਂ ਹਜ਼ਾਰ ਜਿਹੜੇ ਵਿਦੇਸ਼ੀ ਡਰਾਈਵਰ ਨੇ, ਉਹਨਾਂ ਦੇ ਲਾਇਸੈਂਸ ਰੱਦ ਕਰਨ ਦੀ ਖਬਰ ਆ ਰਹੀ ਹੈ, ਜਿਨ੍ਹਾਂ ਦੇ ਵਿੱਚ ਵੱਡੀ ਗਿਣਤੀ ਭਾਰਤੀ ਨੇ। ਔਰ ਇਹ ਕੰਮ ਅਮਰੀਕਾ ਦੇ ਵਿੱਚ ਵਿਦੇਸ਼ੀਆਂ ਦੁਆਰਾ ਕਈ ਸਾਰੇ ਪਿਛਲੇ ਟਾਈਮ 'ਚ ਐਕਸੀਡੈਂਟ ਕਰ ਦਿੱਤੇ ਗਏ, ਉਹਨਾਂ ਦੇ ਮੱਦੇਨਜ਼ਰ ਇਹ ਫੈਸਲਾ ਲਿਆ ਜਾ ਰਿਹਾ ਹੈ। ਇਸ ਮਾਮਲੇ ਦੇ ਉੱਪਰ ਤੁਸੀਂ ਕੀ ਸਮਝਦੇ ਹੋ?
ਮੈਨੂੰ ਲੱਗਦਾ ਕਿ ਜੇਕਰ ਗਲਤੀ ਕਿਸੇ ਇੱਕ ਤੋਂ ਹੋਈ ਹੈ ਤਾਂ ਸਾਰਿਆਂ ਦੇ ਉੱਪਰ ਕਾਰਵਾਈ ਕਰ ਦੇਣੀ ਜਾਂ ਐਕਸ਼ਨ ਕਰ ਦੇਣਾ ਇਹ ਠੀਕ ਨਹੀਂਗਾ, ਇਹ ਧੱਕੇਸ਼ਾਹੀ ਹੈ ਔਰ ਇਹ ਬੰਦ ਹੋਣੀ ਚਾਹੀਦੀ ਹੈ। ਉਹ ਭਾਵੇਂ ਅਮਰੀਕਾ 'ਚ ਕੈਲੀਫੋਰਨੀਆ 'ਚ ਹੋਵੇ ਤੇ ਚਾਹੇ ਭਾਰਤ ਦੇ ਵਿੱਚ। ਭਾਰਤ ਦੇ ਵੀ ਕੁਝ ਲੋਕ ਜਿਹੜੇ ਪੰਜਾਬ ਤੋਂ ਬਾਹਰੋਂ ਆਏ ਸਾਡੇ ਹੀ ਦੇਸ਼ ਦੇ ਹੋਰ ਲੋਕ ਨੇ, ਉਹਨਾਂ ਦੇ ਖਿਲਾਫ ਬਹੁਤ ਭੜਾਸ ਕੱਢਦੇ ਨੇ, ਪਰ ਉਹ ਵੀ ਸੋਚ ਠੀਕ ਨਹੀਂ ਤੇ ਅਮਰੀਕਾ ਦੇ ਵਿੱਚ ਪਰਦੇਸੀਆਂ ਤੇ ਇਸ ਤਰ੍ਹਾਂ ਕਾਰਵਾਈ ਕਰਨੀ ਉਹ ਵੀ ਸੋਚ ਠੀਕ ਨਹੀਂ। ਅਗਲੀ ਵੱਡੀ ਖਬਰ, ਪੰਜਾਬ ਦੀ ਇੱਕ ਬੀਬੀ ਜਿਹਦਾ ਨਾਂ ਸਰਬਜੀਤ ਕੌਰ ਹੈ, ਜਿਹੜੀ ਗੁਰੂ ਨਾਨਕ ਸਾਹਿਬ ਦੇ ਗੁਰਪੁਰਬ ਨਾਲ ਸੰਬੰਧਿਤ ਨਨਕਾਣਾ ਸਾਹਿਬ ਦੀ ਧਰਤੀ ਦੇ ਉੱਪਰ ਗਏ ਜਥੇ ਦੇ ਨਾਲ ਗਈ, ਕਪੂਰਥਲਾ ਤੋਂ ਗਈ ਔਰ ਉੱਥੇ ਜਾ ਕੇ ਉਹ ਜਥੇ ਤੋਂ ਗਾਇਬ ਹੋ ਗਈ ਔਰ ਗਾਇਬ ਹੋਣ ਤੋਂ ਬਾਅਦ ਪਤਾ ਨਹੀਂ ਲੱਗ ਰਿਹਾ ਸੀ। ਫਿਰ ਅਚਾਨਕ ਖਬਰ ਆਈ ਹੈ ਵੀ ਉਹ ਬੀਬੀ ਨੇ ਪਾਕਿਸਤਾਨ ਦੇ ਵਿੱਚ ਸ਼ੇਖੂਪੁਰਾ ਦੀ ਇੱਕ ਮਸਜਿਦ ਦੇ ਵਿੱਚ ਜਾ ਕੇ ਧਰਮ ਬਦਲ ਕੇ ਉੱਥੋਂ ਦਾ ਨਾਸਰ ਹੁਸੈਨ ਨਾਂ ਦਾ ਇੱਕ ਬੰਦਾ ਹੈ ਜਿਹਦੇ ਨਾਲ ਵਿਆਹ ਕਰਾ ਲਿਆ, ਤਾਂ ਸਰਬਜੀਤ ਕੌਰ ਤੋਂ ਨੂਰ ਹੁਸੈਨ ਉਹਨੇ ਆਪਣਾ ਨਾਂ ਰੱਖ ਲਿਆ। ਤਾਂ ਹੁਣ ਇਹਦੇ ਉੱਪਰ ਤਰ੍ਹਾਂ ਤਰ੍ਹਾਂ ਦੇ ਕਮੈਂਟ ਆ ਰਹੇ ਨੇ। ਕੁਝ ਲੋਕ ਤਾਂ ਕਹਿ ਰਹੇ ਨੇ ਕਿ ਉਹਨੇ ਬਹੁਤ ਗਲਤ ਕੀਤਾ, ਉਹਨੇ ਗੰਦ ਪਾਤਾ, ਉਹਨੇ ਆਹ ਕਰਤਾ, ਤੇ ਕੁਝ ਲੋਕ ਕਹਿ ਰਹੇ ਨੇ ਕਿ ਪਿਆਰ ਹੋਇਆ, ਇਸ਼ਕ ਹੋਇਆ, ਮੁਹੱਬਤ ਹੋਈ ਤੇ ਫਿਰ ਉਹਦੇ ਤੇ ਉਹ ਖੜੀ ਰਿਸਕ ਲੈ ਤੇ ਉੱਥੇ ਗਈ। ਇੱਥੇ ਇੱਕ ਸਵਾਲ ਇਹ ਬਣਦਾ ਹੈ ਕਿ ਜਦੋਂ ਸਾਡੇ ਪੰਜਾਬ ਦੇ ਇੱਧਰਲੇ ਸਾਡੇ ਪੰਜਾਬ ਦੇ ਲੋਕ ਕਿਸੇ ਗੋਰੀ ਨਾਲ ਵਿਆਹ ਕਰਾਉਣ, ਉਦੋਂ ਸਾਡੇ ਲੋਕ ਵਧਾਈਆਂ ਦਿੰਦੇ ਨੇ ਤੇ ਕਹਿੰਦੇ ਆ ਬਹੁਤ ਵਧੀਆ। ਜਦੋਂ ਸਾਡੇ ਇੱਧਰਲੇ ਪੰਜਾਬ ਦੇ ਲੋਕ, ਭਾਰਤ ਦੇ ਲੋਕ ਕਿਸੇ ਪਾਕਿਸਤਾਨ ਦੀ ਨਾਲ ਵਿਆਹ ਕਰਾਉਣ ਤਾਂ ਉਦੋਂ ਵੀ ਕਹਿੰਦੇ ਬਹੁਤ ਵਧੀਆ ਗੱਲ ਆ, ਵਧਾਈਆਂ ਜੀ, ਵਧਾਈਆਂ ਜੀ। ਤੇ ਸਾਡੀਆਂ ਫਿਲਮਾਂ ਸੀਰੀਅਲਾਂ ਦੀਆਂ ਕਹਾਣੀਆਂ ਦੇ ਵਿੱਚ ਵੀ ਇਹ ਵਿਖਾਇਆ ਜਾਂਦਾ ਵੀ ਮੁੰਡਾ ਜਿਹੜਾ ਹੈ ਉਹ ਭਾਰਤ ਦਾ ਜਾਂ ਇੱਧਰਲੇ ਪੰਜਾਬ ਦਾ ਤੇ ਕੁੜੀ ਪਾਕਿਸਤਾਨ ਦੀ, ਤੇ ਉਹ ਫਿਰ ਬੜੀ ਜੱਦੋ ਜਹਿਦ ਨਾਲ ਇਕੱਠੇ ਹੁੰਦੇ ਤੇ ਵਿਆਹ ਕਰਾਉਂਦੇ ਆ। ਉਹਨਾਂ ਫਿਲਮਾਂ ਨੂੰ ਸਾਰੇ ਵੇਖਣ ਜਾਂਦੇ ਆ। ਪਿੱਛੇ ਅਮਰਿੰਦਰ ਗਿੱਲ ਦੀ ਫਿਲਮ ਲਾਹੌਰੀਏ ਆਈ ਸੀ, ਉਹ ਵੀ ਇਸੇ ਕਹਾਣੀ ਤੇ ਆਧਾਰਿਤ ਸੀ, ਸਭ ਨੇ ਵੇਖੀ, ਜੈ ਜੈਕਾਰ ਕੀਤੀ, ਹਿੱਟ ਕੀਤੀ। ਪਰ ਜੇਕਰ ਉਲਟ ਹੋ ਜੇ ਕਹਾਣੀ, ਕੁੜੀ ਇੱਧਰਲੀ ਹੋਵੇ ਤੇ ਮੁੰਡਾ ਉੱਧਰਲਾ ਹੋਵੇ, ਫੇਰ ਸਾਰੀ ਵਿਆਖਿਆ ਬਦਲ ਜਾਂਦੀ ਹੈ। ਕੀ ਇਹ ਡਬਲ ਸਟੈਂਡ ਨਹੀਂ? ਕੀ ਇਹ ਦੋਗਲਾ ਸਟੈਂਡ ਨਹੀਂ? ਇਹ ਇੱਕ ਵੱਡਾ ਸਵਾਲ ਹੈ। ਅਗਲੀ ਵੱਡੀ ਖਬਰ ਹੈ, ਕੱਲ੍ਹ ਤਰਨ ਤਾਰਨ ਦੇ ਵਿੱਚ ਜਿਮਨੀ ਚੋਣ ਦਾ ਰਿਜ਼ਲਟ ਆਇਆ, ਉਧਰ ਬਿਹਾਰ ਦੇ ਵਿੱਚ ਨਤੀਜਾ ਆਇਆ। ਤਰਨ ਤਾਰਨ ਦੇ ਵਿੱਚ ਆਮ ਆਦਮੀ ਪਾਰਟੀ ਦਾ ਉਮੀਦਵਾਰ ਹਰਮੀਤ ਸਿੰਘ ਸੰਧੂ ਜਿੱਤਿਆ, ਦੂਜੇ ਨੰਬਰ ਤੇ ਆਈ ਅਕਾਲੀ ਦਲ, ਤੀਜੇ ਤੇ ਮਨਦੀਪ ਸਿੰਘ, ਚੌਥੇ ਤੇ ਕਾਂਗਰਸ ਤੇ ਪੰਜਵੇਂ ਤੇ ਆਈ ਬੀਜੇਪੀ। ਹੁਣ ਇਹ ਸਾਰੇ ਮਾਮਲੇ ਨੂੰ ਲੈ ਕੇ ਕਈ ਤਰ੍ਹਾਂ ਦੇ ਸਵਾਲ ਉੱਠ ਰਹੇ ਨੇ।
ਇਹ ਕਿਹਾ ਜਾ ਰਿਹਾ ਵੀ ਜਿਹੜੀ ਆਮ ਆਦਮੀ ਪਾਰਟੀ ਜਿੱਤੀ ਹੈ, ਅਕਾਲੀ ਦਲ ਦੇ ਸੁਖਬੀਰ ਬਾਦਲ ਹੋਰਾਂ ਨੇ ਤਾਂ ਸਿੱਧਾ ਹੀ ਕਹਿ ਦਿੱਤਾ ਵੀ ਉਹ ਪੁਲਿਸ ਦੀ ਮਦਦ ਨਾਲ ਜਿੱਤੀ ਹੈ। ਉਹਨਾਂ ਤਾਂ ਵਧਾਈ ਵੀ ਪੁਲਿਸ ਨੂੰ ਦਿੱਤੀ ਹੈ। ਪੁਲਿਸ ਦੇ ਡੀਜੀਪੀ ਗੌਰਵ ਯਾਦਵ ਨੂੰ ਜਿਹੜੇ ਸੁਖਬੀਰ ਬਾਦਲ ਆ, ਉਹਨਾਂ ਨੇ ਵਧਾਈ ਦਿੱਤੀ ਹੈ ਵੀ ਤੁਹਾਡੀ ਮਦਦ ਨਾਲ, ਤੁਹਾਡੇ ਕਰਕੇ ਇਹ ਚੋਣ ਜਿੱਤੀ ਹੈ। ਤੁਹਾਨੂੰ ਕੀ ਲੱਗਦਾ ਹੈ, ਕੀ ਇਹ ਠੀਕ ਹੈ? ਕੀ ਇੰਜ ਹੋਇਆ? ਇਹਦੇ ਉੱਪਰ ਤੁਸੀਂ ਆਪਣਾ ਕੀਮਤੀ ਵਿਚਾਰ, ਆਪਣਾ ਕਮੈਂਟ ਜ਼ਰੂਰ ਲਿਖਿਓ। ਮੈਨੂੰ ਲੱਗਦਾ ਕਿ ਪੁਲਿਸ ਦੀ ਦੁਰਵਰਤੋਂ ਤਾਂ ਬੜੇ ਟਾਈਮ ਤੋਂ ਚੋਣਾਂ ਦੇ ਵਿੱਚ ਹੁੰਦੀ ਰਹੀ ਹੈ। ਇਹ ਗੱਲ ਕੁੰਵਰ ਵਿਜੇ ਪ੍ਰਤਾਪ ਨੇ ਵੀ ਦੋ ਦਿਨ ਪਹਿਲਾਂ ਵੀਡੀਓ ਪਾ ਕੇ ਕਹੀ ਹੈ। ਸਾਰੀਆਂ ਸਰਕਾਰਾਂ ਕਰਦੀਆਂ ਰਹੀਆਂ। ਜਿਮਣੀ ਚੋਣ ਜਦੋਂ ਕਿ ਸਰਕਾਰ ਇੱਕ ਪਾਰਟੀ ਦੀ ਬਣੀ ਹੁੰਦੀ ਹੈ ਤਾਂ ਉਦੋਂ ਹੁੰਦੀ ਹੈ, ਤਾਂ ਉਦੋਂ ਤਾਂ ਫਿਰ ਪੁਲਸੀਆ ਤੰਤਰ ਨੂੰ ਸੱਤਾਧਾਰੀ ਸਰਕਾਰ ਵਾਲੀ ਪਾਰਟੀ ਜਿਹੜੀ ਆ ਉਹ ਵਰਤਦੀ ਹੀ ਵਰਤਦੀ ਹੈ। ਤਾਂ ਇਸੇ ਤਰ੍ਹਾਂ ਇੱਥੇ ਵੀ ਹੋਇਆ ਹੋ ਸਕਦਾ ਹੈ। ਪਹਿਲਾਂ ਚੋਣ ਕਮਿਸ਼ਨ ਨੇ ਵੀ ਜਿਹੜੇ ਤਰਨਤਾਰਨ ਦੇ ਜ਼ਿਲ੍ਹਾ ਪੁਲਿਸ ਮੁਖੀ ਸੀ ਉਹਨੂੰ ਮੁਅੱਤਲ ਕੀਤਾ, ਸਸਪੈਂਡ ਕੀਤਾ। ਉਹਦੇ ਤੇ ਦੋਸ਼ ਲੱਗੇ ਵੀ ਉਹ ਪੱਖਪਾਤ ਕਰ ਰਹੀ ਸੀ, ਤੇ ਦੋ ਡੀਐਸਪੀ ਤੇ ਇੱਕ ਐਸਐਚਓ ਤੇ ਵੀ ਤਰਨਤਾਰਨ ਦੇ ਵਿੱਚ ਚੋਣ ਕਮਿਸ਼ਨ ਨੇ ਕਾਰਵਾਈ ਕੀਤੀ, ਪੱਖਪਾਤ ਕਰਨ ਦੇ ਦੋਸ਼ ਉਹਨਾਂ ਤੇ ਵੀ ਲੱਗੇ ਸੀ। ਹੁਣ ਕੀ ਪੁਲਿਸ ਦੀ ਮਦਦ ਨਾਲ ਚੋਣਾਂ ਲੜ ਕੇ ਲੋਕਤੰਤਰ ਬਣਾਇਆ ਜਾ ਸਕਦਾ? ਬਿਲਕੁਲ ਨਹੀਂ। ਇਹ ਪੁਲਸੀਆ ਤੰਤਰ, ਇਹ ਡਾਂਗ ਤੰਤਰ ਹੋ ਸਕਦਾ, ਇਹ ਨੋਟ ਤੰਤਰ ਹੋ ਸਕਦਾ, ਪਰ ਲੋਕਤੰਤਰ ਇਦਾਂ ਦਾ ਨਹੀਂ ਹੋ ਸਕਦਾ। ਇਹ ਸਾਰੇ ਕੁਛ ਦੇ ਉੱਪਰ ਤੁਸੀਂ ਵੀ ਆਪਣਾ ਵਿਚਾਰ ਜ਼ਰੂਰ ਲਿਖਿਓ। ਔਰ ਇੱਕ ਗੱਲ ਮੈਂ ਤੁਹਾਡੇ ਨਾਲ ਹੋਰ ਕਰਨੀ ਚਾਹਣਾ ਬਿਹਾਰ ਦੇ ਇਲੈਕਸ਼ਨ ਬਾਰੇ। ਬਿਹਾਰ ਦੇ ਵਿੱਚ ਚੋਣਾਂ ਹੋਈਆਂ ਨੇ। ਬਿਹਾਰ 'ਚ ਚੋਣਾਂ ਹੋ ਕੇ ਉੱਥੇ ਦੁਬਾਰਾ ਫੇਰ ਐਨਡੀਏ ਦੀ ਵੱਡੀ ਜਿੱਤ ਹੋਈ ਹੈ ਔਰ ਜਿਹੜੀ ਕਾਂਗਰਸ ਵਾਲਾ ਗੱਠਜੋੜ ਸੀ ਉਹ ਬਹੁਤ ਪਿੱਛੇ ਰਹਿ ਗਿਆ। ਰਾਹੁਲ ਗਾਂਧੀ ਨੇ ਕਿਹਾ ਵੀ ਅਸੀਂ ਇਹਦੇ ਤੇ ਵਿਚਾਰ ਕਰਾਂਗੇ, ਅਸੀਂ ਮੰਥਨ ਕਰਾਂਗੇ। ਤਾਂ ਰਾਹੁਲ ਗਾਂਧੀ ਹੋਰਾਂ ਦੇ ਮੰਥਨ ਕਿਹੋ ਜਿਹੇ ਨੇ, ਇਹ ਵੀ ਇੱਕ ਸਵਾਲ ਹੈ। ਤਰਨ ਤਾਰਨ ਦੇ ਵਿੱਚ ਕਾਂਗਰਸ ਗਈ ਚੌਥੇ ਨੰਬਰ ਤੇ। ਕਿਵੇਂ ਗਈ, ਕਿਉਂ ਗਈ, ਇਹਦਾ ਜਵਾਬ ਆ ਜਿਹੜੇ ਲੀਡਰ ਜਦੋਂ ਆਪਣੀ ਜ਼ੁਬਾਨ ਰੱਖ ਕੇ ਨਹੀਂ ਬੋਲਦੇ। ਰਾਜਾ ਵੜਿੰਗ ਨੇ ਐਸਾ ਬਿਆਨ ਦਿੱਤਾ, ਘੱਟੋ ਘੱਟ ਹਜ਼ਾਰਾਂ ਦੀ ਤਾਦਾਦ 'ਚ ਵੋਟ ਜਿਹੜੀ ਆ ਰਾਜਾ ਵੜਿੰਗ ਦਾ ਬਿਆਨ ਖਾ ਗਿਆ। ਰਾਜਾ ਵੜਿੰਗ ਨੇ ਇਹ ਬਿਆਨ ਦੇ ਦਿੱਤਾ ਸੀ ਤਰਨ ਤਾਰਨ ਦੀਆਂ ਚੋਣਾਂ 'ਚ ਪ੍ਰਚਾਰ ਕਰਦਿਆਂ ਵੀ ਇੱਕ ਭਾਰਤ ਦਾ ਗ੍ਰਹਿ ਮੰਤਰੀ ਹੋਇਆ ਮਜਬੀ ਸਿੱਖ, ਕਾਲਾ ਜਿਹਾ, ਪੱਠੇ ਵੱਢਣ ਵਾਲਾ, ਤੇ ਉਸ ਤੋਂ ਬਾਅਦ ਫਿਰ ਜਿਹੜਾ ਐਸਸੀ ਭਾਈਚਾਰਾ ਹੈ ਉਹ ਕਾਂਗਰਸ ਦੇ ਐਂਟੀ ਹੋਇਆ। ਉਹਨਾਂ ਨੂੰ ਲੱਗਾ ਵੀ ਇਹ ਨਹੀਂ ਕਰਨਾ ਚਾਹੀਦਾ। ਬਿਲਕੁਲ ਕਿਸੇ ਦੀ ਜਾਤ, ਕਿਸੇ ਦੀ ਗੋਤ ਨੂੰ ਇਸ ਤਰ੍ਹਾਂ ਰੰਗ ਰੂਪ ਨਾਲ ਜੋੜਨਾ ਇਹ ਠੀਕ ਨਹੀਂਗਾ। ਰਾਜਾ ਵੜਿੰਗ ਨੇ ਇਹ ਗਲਤੀ ਕੀਤੀ ਹੈ, ਉਹਦਾ ਫਲ ਵੀ ਰਾਜਾ ਵੜਿੰਗ ਹੋਰਾਂ ਨੇ ਭੁਗਤਿਆ। ਭਗਵੰਤ ਮਾਨ ਸਰਕਾਰ ਨੇ ਬਹੁਤ ਵੱਡਾ ਐਕਸ਼ਨ ਲਿਆ ਔਰ ਇੱਕ ਐਸਐਸਪੀ ਨੂੰ, ਜ਼ਿਲ੍ਹਾ ਪੁਲਿਸ ਮੁਖੀ ਨੂੰ ਸਸਪੈਂਡ ਕਰ ਦਿੱਤਾ ਗਿਆ, ਮੁਅੱਤਲ ਕਰ ਦਿੱਤਾ ਗਿਆ ਹੈ। ਇਸ ਵਕਤ ਤੱਕ ਦੀਆਂ ਚਾਰ ਵੱਡੀਆਂ ਖਬਰਾਂ ਨੇ, ਤੁਹਾਨੂੰ ਪੂਰੀ ਜਾਣਕਾਰੀ ਅੱਗੇ ਦਿੰਨੇ ਆ ਕਿ ਐਸਐਸਪੀ ਨੂੰ ਸਸਪੈਂਡ ਕਿਉਂ ਕੀਤਾ ਗਿਆ ਹੈ।
ਤੁਸੀਂ ਵੀ ਆਪਣਾ ਕੀਮਤੀ ਵਿਚਾਰ ਕਮੈਂਟ ਹਰ ਖਬਰ ਬਾਰੇ ਲਿਖਿਓ। ਔਰ ਇਹ ਐਸਐਸਪੀ ਅੰਮ੍ਰਿਤਸਰ ਦਿਹਾਤੀ ਦਾ ਐਸਐਸਪੀ ਮਨਿੰਦਰ ਸਿੰਘ ਨੂੰ ਭਗਵੰਤ ਮਾਨ ਸਰਕਾਰ ਨੇ ਸਸਪੈਂਡ ਕੀਤਾ ਔਰ ਇਸ ਐਕਸ਼ਨ ਦੀ ਵੱਡੀ ਚਰਚਾ ਚੱਲ ਪਈ ਹੈ, ਕਿਉਂਕਿ ਇੱਕਦਮ ਪੁਲਿਸ ਮੁਖੀ ਨੂੰ ਸਸਪੈਂਡ ਕਰਨਾ ਕਿਸੇ ਨੂੰ ਵੀ ਇਹ ਹਜਮ ਨਹੀਂ ਆ ਰਿਹਾ ਔਰ ਜਿਹੜਾ ਉਹਨਾਂ ਦੇ ਉੱਪਰ ਦੋਸ਼ ਲਾਇਆ ਗਿਆ ਉਹ ਵੀ ਬਹੁਤ ਵੱਡਾ ਹੈ। ਭਗਵੰਤ ਮਾਨ ਸਰਕਾਰ ਨੇ ਇਹ ਕਿਹਾ ਕਿ ਇਹ ਐਸਐਸਪੀ ਗੈਂਗਸਟਰਾਂ ਦੇ ਉੱਪਰ ਕਾਰਵਾਈ ਕਰਨ 'ਚ ਨਾਕਾਮ ਸਾਬਤ ਹੋ ਰਿਹਾ ਸੀਗਾ, ਇਸ ਕਰਕੇ ਇਹਨੂੰ ਸਸਪੈਂਡ ਕੀਤਾ ਗਿਆ। ਮੀਡੀਆ 'ਚ ਇਸ ਤਰ੍ਹਾਂ ਆ ਰਿਹਾ, ਪਰ ਕੀ ਇਹ ਸੱਚ ਹੈ? ਪਿਛਲੇ ਦਿਨੀ ਤਰਨਤਾਰਨ ਦੇ ਪੁਲਿਸ ਮੁਖੀ ਡਾਕਟਰ ਗਰੇਵਾਲ ਨੂੰ ਵੀ ਚੋਣ ਕਮਿਸ਼ਨ ਨੇ ਸਸਪੈਂਡ ਕੀਤਾ ਸੀ, ਮੁਅੱਤਲ ਕੀਤਾ ਸੀ, ਉਦੋਂ ਵੀ ਬਹੁਤ ਸਵਾਲ ਉੱਠੇ ਤੇ ਹੁਣ ਭਗਵੰਤ ਮਾਨ ਸਰਕਾਰ ਨੇ ਅੰਮ੍ਰਿਤਸਰ ਦਿਹਾਤੀ ਦੇ ਐਸਐਸਪੀ ਨੂੰ ਸਸਪੈਂਡ ਕੀਤਾ। ਇਹ ਸਸਪੈਂਸ਼ਨਾਂ ਕਿਉਂ ਹੋਈਆਂ ਨੇ? ਇਸ ਅੱਜ ਦੇ ਐਕਸ਼ਨ ਦੇ ਵਿੱਚ ਸਵਾਲ ਇਹ ਉਠਾਏ ਜਾ ਰਹੇ ਨੇ ਕਿ ਰਾਜਨੀਤਿਕ ਤੌਰ ਤੇ ਤਰਨਤਾਰਨ ਦੀਆਂ ਚੋਣਾਂ ਨਾਲ ਜੁੜਿਆ ਇਹ ਮਾਮਲਾ ਹੋ ਸਕਦਾ ਹੈ, ਪਰ ਭਗਵੰਤ ਮਾਨ ਸਰਕਾਰ ਦੇ ਵੱਲੋਂ ਜੋ ਪੱਖ ਮੀਡੀਆ 'ਚ ਆ ਰਿਹਾ ਹੈ, ਮੀਡੀਆ ਦੇ ਵਿੱਚ ਇਹ ਆ ਰਿਹਾ ਕਿ ਗੈਂਗਸਟਰਾਂ ਦੇ ਉੱਪਰ ਕਾਰਵਾਈ ਨਾ ਕਰਨ ਕਰਕੇ ਸਸਪੈਂਡ ਕੀਤਾ ਗਿਆ।